ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ, ਮੋਗੇ ਜ਼ਿਲ੍ਹੇ ਦਾ ਪਿੰਡ ਆ ਗੋਧੇਵਾਲਾ। ਗੋਧੇ ਵਾਲੇ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ ਤੇ ਬਾਈ ਜਿਸ ਭਰਾ ਦੇ ਕੋਲੇ ਮੈਂ ਮੌਜੂਦ ਆ, ਦੋ ਨਹੀਂ ਦੋ ਗਾਵਾਂ ਵਿਕਾਊ ਆ ਬਾਈ ਦੇ ਕੋਲੇ ਮਿੱਤਰੋ। ਇੱਕ ਜਰਸੀ ਵਿਖਾਉਣੀ ਆ ਤੁਹਾਨੂੰ ਤੇ ਇੱਕ ਤੁਹਾਨੂੰ ਕ੍ਰੋਸ ਅੰਗ ਦੇ ਵਿੱਚ ਹੋਰ ਟੌਪ ਵੈੜ ਦਿਖਾਉਣੀ ਆ। ਦੋਵੇਂ ਜਾਨਵਰ ਮਿੱਤਰੋ ਤੁਹਾਡੇ ਫੁੱਲ ਕੰਮ ਦੇ ਹੋਣਗੇ। ਜਿਹੜਾ ਜਾਨਵਰ ਤੁਹਾਨੂੰ ਜਚੂਗਾ ਤੁਸੀਂ ਬਾਈ ਨਾਲ ਰਾਬਤਾ ਕਾਇਮ ਕਰ ਲਿਓ। ਆਜੋ ਸਾਰੀ ਡਿਟੇਲ ਜਾਣਦੇ ਆ, ਮਿਲਦੇ ਆ ਬਾਈ ਨੂੰ ਜਗਦੀਪ ਨੂੰ। ਜਗਦੀਪ ਵੀਰੇ ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ। ਵਧੀਆ ਵਧੀਆ ਵੀਰੇ।
ਚੜ੍ਹਦੀ ਕਲਾ ਚ ਨਾ?
ਹਾਂ ਹਾਂ ਵਧੀਆ ਵਧੀਆ।
ਜਗਦੀਪ ਹੀ ਸਹੀ ਲਿਆ ਨਾ?
ਹਾਂ ਹਾਂ ਜਗਦੀਪ ਹੀ ਹੈ ਵੀਰੇ। ਹਾਂ
ਜਗਦੀਪ ਬਾਈ, ਜਾਨਵਰ ਅੱਜ ਦੋ ਆ ਹਨਾ?
ਹਾਂ ਦੋ ਆ ਜੀ।
ਠੀਕ ਹੈ, ਕੰਮ ਆਪਣਾ ਵਪਾਰ, ਸਹੀ ਗੱਲ ਆ ਬਾਈ।
ਵਪਾਰ ਦਾ ਵੀਰੇ ਆਪਣਾ।
ਅੱਛਾ ਜਗਦੀਪ ਬਾਈ, ਆਹ ਝੁੰਗੀ ਵੈੜ ਕਹਿੰਦੇ ਹਨਾ, ਇਹਨੂੰ ਝੁੰਗੀ ਕਹਿ ਦਿੰਦੇ ਆ।
ਹਾਂ ਝੁੰਗੀ ਆ ਝੁੰਗੀ ਬਾਈ।
ਹਾਂ, ਕਹਿੰਦੇ ਦਰਿਆਵਾਂ ਪਾਰ ਵੀ ਮਿਲ ਜੇ ਤਾਂ ਲੈ ਲੈਣੀ ਚਾਹੀਦੀ ਆ, ਪਰ ਆਪਾਂ ਅੱਜ ਦਰਿਆ ਪਾਰ ਨਹੀਂ ਕਰਾਉਂਦੇ, ਇੱਥੇ ਹੀ ਦੇ ਦਿੰਦੇ ਹਨਾ ਬਾਈ।
ਹਾਂ ਬਾਈ। ਹਾਂ
ਇਹ ਕਿੰਨਵੇਂ ਸੂਆ ਸੂਈ ਹੈ ਬਾਈ?
ਬਾਈ ਦੂਜਾ ਸੂਆ ਸੂਈ ਵੀ ਆ, ਕੱਲ ਦੀ ਸੂਈ ਆ, ਦੁਪਹਿਰ ਦੀ ਨਾੜੂਆ ਨਾਲ ਆ, ਵੱਛਾ ਮਗਰ ਆ।
ਹਾਂ ਹਾਂ, ਤੇ ਬੱਚਾ ਮਗਰ ਕੇ ਬੱਚੀ?
ਹਾਂ ਵੱਛਾ ਵੱਛਾ।
ਬੱਚਾ ਮਗਰ। ਅੱਛਾ, ਕਿੰਨਾ ਦੁੱਧ ਹੋਊਗਾ ਹੁਣ ਵੀਰੇ?
ਹਾਂ ਵੀਰੇ ਬੋਲਾ ਹੁਣ ਨੌ ਲੀਟਰ ਤਿਆਰ ਆ।
ਠੀਕ ਹੈ, ਤਿਆਰ ਹੋਊਗਾ। ਚੋਣ ਚਾਣ ਨੂੰ ਠੰਡੀ ਸੀ ਨਾ ਬਾਈ?
ਹਾਂ ਤਿਆਰ ਆ ਕੋਈ ਹੈ ਜੀ।
ਚੋਣ ਚਾਣ ਨੂੰ ਠੰਡੀ ਮਾਰੀ ਛੱਡੀ, ਬੱਚਾ ਮਾੜਾ ਵਿਖਾਈ ਦਈਏ ਫਿਰ।
ਹਾਂ ਹਾਂ ਪਤਾ ਰਾ ਵੀ ਮਰਾਣਾ ਵੀਡੀਓ 'ਚ ਵੀਰੇ,
ਤੋੜ ਦੇ ਫਿਰ, ਤੋਰਨੀ ਹੈ ਤਾਂ ਪਹਿਲਾਂ ਭਰੀ।
ਤਾਰਾ ਮਰਾਈ ਦਈਏ।
ਚਲ ਤੋਰ ਦੇ, ਪਸਮਾ ਕੇ ਤੋਰ ਦੇ। ਹਾਂ ਲੈ, ਠੀਕ ਹੈ ਬਾਈ। ਆਹ ਵੇਖ ਲਓ ਮਿੱਤਰੋ, ਠੰਡੀ ਠੰਡੀ ਆ।
ਚੌਦਾਂ ਪੰਦਰਾਂ ਕਿਲੋ ਦਾ ਬਾਈ ਸਰ ਆਰਾਮ ਦੇ ਨਾਲ ਦਊ, ਜਿਹੜੇ ਹੁਣ ਨੌ ਕਿਲੋ ਤੇ ਆ ਹਨਾ।
ਹੂੰ
ਠੰਡੀ ਠੁੰਡੀ ਬਹੁਤ ਆ, ਜਿਵੇਂ ਮਰਜ਼ੀ ਚੋਈ ਆ।
ਹੂੰ ਇਹ ਠੀਕ ਹੈ।
ਨਿਆਣਾ ਲਾਉਣਾ ਲਾਲਾ, ਨਹੀਂ ਲਾਉਣਾ ਨਾ ਲਾ,
ਹਾਂ, ਘਰੇ ਦੁੱਧ ਪੀਣ ਵਾਲੇ ਨੂੰ ਮਾੜੀ ਨਹੀਂ ਯਾਰ।
ਮਾੜੀ ਨੀ ਗੀ।
ਹੂੰ ਸੌ ਦੀ ਸੌ ਹੀ ਕਹਿ ਸਕਦੇ ਆਪਾਂ।
ਹਾਂ
ਹੂੰ ਆ ਵੇਖੋ ਬਾਈ, ਥਣ ਥਣੋੜ ਬੜਾ ਚੰਗਾ ਲੱਗਾ ਹੋਇਆ ਹਨਾ।
ਬਹੁਤ ਬਹੁਤ ਬਾਈ ਪੂਰੀ ਚੰਗੀ ਜਰਸੀ ਆ ਪੰਜਾਬ ਵਾਲੀ।
ਹੂੰ ਪੰਜਾਬ ਵਾਲੀ ਜਰਸੀ ਝੁੰਗੀ ਵਾ, ਪਰ ਦੁੱਧ ਤੇਰਾਂ ਚੌਦਾਂ ਕਿਲੋ ਪੰਦਰਾਂ ਵੀ ਦੇ ਸਕਦੀ ਜੇ ਚੰਗੀ ਚੱਲ ਲੱਗੀ ਤਾਂ।
ਪੰਦਰਾਂ ਵੀ ਦੇ ਸਕਦੀ ਬਾਈ, ਇਹਦੇ ਨਾਲੇ ਸਿੰਗਾਂ ਦਾ ਕੀ ਆ, ਸਿਰ ਤੇ ਦਾ ਸਿੰਘ ਆ ਹਨਾ।
ਹੂੰ ਨਾ ਨਾ ਨਾ, ਇਹ ਇਹ ਤਾਂ ਚੀਜ਼ ਲੱਭਦੇ ਆ ਲੋਕ ਬਾਈ, ਝੁੰਗੀ ਵੈੜ ਤਾਂ।
ਹਾਂ
ਹੂੰ ਬਾਕੀ ਉਂਝ ਵੀ ਜਗਦੀਪ ਬਾਈ ਮੂੰਹ ਮੱਥੇ ਲੱਗਦੀ ਆ।
ਮੂੰਹ ਮੱਥੇ ਵਾਲੀ ਨਾਲੇ ਹੈ ਨਵਾਂ ਅੰਗ ਬਾਈ।
ਹਾਂ, ਨਵਾਂ ਹਾਣਾ ਕੋਈ ਦੋ ਚਾਰ ਸੌ ਦੁੱਧ ਪੀ ਲੂਗਾ ਬਾਈ ਹਨਾ, ਕਹਿਣ ਵਾਲੀ ਗੱਲ ਆ ਜਿਹੜੀ।
ਹਾਂ
ਹੂੰ ਅੱਛਾ ਜਗਦੀਪ, ਮਗਰ ਵੱਛਾ ਆ ਗਿਆ ਬਾਈ ਇਹਦੇ।
ਵੱਛਾ ਆ ਗਿਆ ਹੈ ਪਰ ਬਹੁਤ ਵਧੀਆ ਸੀ, ਦੇ ਗਈ ਚੱਲ ਕਰਮ ਵਾਲੀ ਵੱਛਾ ਹਨਾ।
ਹਾਂ, ਪਿਓਰ ਸੀ ਵਾਲਾ ਵੱਛਾ ਹਨਾ। ਹਾਂ ਹੂੰ ਇਹ ਠੀਕ ਆ ਬਾਈ।
ਆ ਵੇਖ ਥਾਣ ਵੇਖ ਕੱਢਿਆ ਬਾਈ ਸਰਬੇ।
ਹੂੰ ਮਾਰੀ ਦੋ ਦੋ ਧਾਰਾ ਬਾਈ ਯਾਰ।
ਲੈ
ਹੂੰ ਦੂਜਾ ਦੇ ਮਾਰ ਜਗਦੀਪ ਬਾਈ। ਹੂੰ ਨਹੀਂ, ਚੋਣ ਵੀ ਬੜਾ ਚੰਗਾ ਹਨਾ।
ਬਾਈ ਬੜਾ ਬਿਨਾਂ ਨਿਆਣੇ ਤੋਂ ਬੈਠਾ ਰਹਿ।
ਹਾਂ ਨਹੀਂ ਠੀਕ ਆ। ਅੱਛਾ ਜਗਦੀਪ ਬਾਈ, ਤੋਰੀਏ ਮਾੜਾ ਜਿਹਾ ਕੱਢੀ ਬਾਹਰ ਨੂੰ ਭਰਾ, ਬਸ ਆ ਜਾਓ।
ਹਾਂ ਤੋਰ ਦਿੰਦੇ ਬਾਈ।
ਹੂੰ ਨਹੀਂ ਠੀਕ ਹੈ, ਇਹ ਗਾਲਾ ਪੱਟ ਲਿਆ ਯਾਰ, ਸਿਆਣੀ ਬਹੁਤ ਆ ਬੈੜ ਯਾਰ ਹਨਾ।
ਹਾਂ ਆਏ ਨੀਗਾ ਲੂਤ ਲੂਤ ਜੀ ਨਹੀਂ ਕਰਨ ਵਾਲੀ, ਥੋੜੇ ਪੱਠੇ ਖਾਣ ਵਾਲੀ ਆ।
ਹੂੰ
ਜਾਣੀ ਕਿ ਨਿੱਕੇ ਪਰਿਵਾਰ ਨੂੰ ਚੰਗੀ ਆ।
ਚੰਗੀ, ਨਾਲੇ ਦੁੱਧ ਮਈਆਂ ਵਰਗਾ ਬਾਈ।
ਹਾਂ, ਮੂੰਹ ਸਰ ਵੇਖ ਬਾਈ, ਬੂਥੀ ਵੇਖ ਕਿੰਨੀ ਸੋਹਣੀ, ਸਨੱਪ ਬਹੁਤ ਚੰਗਾ।
ਨਹੀਂ ਸਾਰੀ ਚੰਗੀ ਹੈ ਜਗਦੀਪ ਬਾਈ ਯਾਰ, ਹਨਾ, ਮਾੜੀ ਕਹਿਣ ਨੂੰ ਜੀ ਨਹੀਂ ਕਰਦਾ ਯਾਰ, ਵੈੜੀ ਚੰਗੀ ਹੈ, ਲੇਵੇ ਲੂਵੇ ਵਾਲੀ ਆ ਹਨਾ।
ਹਾਂ
ਜਗਦੀਪ ਬਾਈ ਕਿੰਨੇ ਦੀ ਦੇ ਦਈਏ ਵੀਰੇ? ਲਿਆ ਬਾਈ।
ਬਾਈ ਯਾਰ ਸਰਬੇ, ਤੂੰ ਵੀਡੀਓ ਪਾ ਕੇ ਜਾਂਦਾ ਅੱਗੇ ਵੀ ਆਪਣੀ ਹਨਾ, ਤੈਨੂੰ ਪਤਾ ਹੀ ਆਪਣੇ ਜਾਇਜ਼ ਹੀ ਮੁੱਲ ਹੁੰਦੇ ਆ ਹਨਾ।
ਹਾਂ ਹਾਂ ਬਿਲਕੁਲ ਬਾਈ। ਕਿੰਨੇ ਦੀ ਦੇ ਦਈਏ ਬਾਈ?
ਇਕਵੰਜਾ ਹਜ਼ਾਰ ਦੀ ਦਵਾਂਗੇ,
ਕਿ ਮੇਰਾ ਮਾਣ ਕਿੰਨਾ ਕਰਦੇ?
ਤੇਰਾ ਮਾਣ ਹਜ਼ਾਰ ਰੁਪਿਆ ਕਰ ਦਾਂਗੇ, ਇਹਦੇ ਚੋਂ ਵੀ ਤੇਰਾ ਮਾਣ ਕਰ ਦਾਂਗੇ, ਕਿਰਾਇਆ ਛੱਡ ਦਾਂਗੇ ਸੌ ਕਿਲੋਮੀਟਰ ਦਾ।
ਹਾਂ ਠੀਕ ਆ। ਸੱਚਾ ਯਾਰ, ਲੈ ਫਿਰ ਤਾਂ ਨਜ਼ਾਰਾ ਹੀ ਵੱਧ ਗਿਆ ਵੀ ਘਰੇ ਆਪਾਂ ਅਗਲੇ ਨੂੰ ਦੁੱਧ ਹੀ ਪੀਣਾ ਪੈਸੇ ਦੇ ਕੇ ਬਸ ਪਹੁੰਚ ਹੋ ਜੂਗੀ ਆਪੇ ਹਨਾ।
ਹਾਂ, ਤੇਰੇ ਕਰਕੇ ਆ ਸਰਬੇ, ਤੂੰ ਵੀਡੀਓ ਬਣਾਉਣ। ਹਾਂ ਹਾਂ, ਪਹੁੰਚ ਕਰਾ ਦਾਂਗੇ ਆਪਾਂ ਸੌ ਕਿਲੋਮੀਟਰ ਦੀ।
ਠੀਕ ਆ ਬਾਈ। ਲੈ ਮਿੱਤਰੋ ਲੇਵੇ ਭਾਂਡੇ ਵੱਲੋਂ ਪੂਰੀ ਪੰਦਰਾਂ ਚੌਦਾਂ ਕਿਲੋ ਦੁੱਧ ਦੇਣਾ ਬਣਦਾ ਵੱਛੀ ਨੂੰ, ਬਾਕੀ ਦੁੱਧ ਸੇਵਾ ਤੇ ਡਿਪੈਂਡ ਆ ਬਾਈ।
ਹਾਂ, ਜੈਲੀ ਜੁਲੀ ਇੰਨੀ ਆ ਬਾਈ ਸਰਬੇ, ਭਲਾ ਹੀ ਬਹਿ ਜਾ। ਲੈ ਦੂਰੀ ਵਾਰ ਵੀ ਆਪਾਂ ਬਹਿ ਕੇ ਦਿਖਾ ਦਿੰਨੇ ਆ। ਲੈ ਭਲਾ ਬਿਨਾਂ ਨਿਆਣੇ ਤੋਂ ਮਰੀ ਆ, ਲੈ ਧਾਰਾਂ ਲੈ
ਨਹੀਂ ਠੀਕ ਆ ਬਾਈ, ਓਕੇ ਜੋ। ਹੂੰ
ਬੱਚੀ ਭੋਰਾ ਵੀ ਲੱਤ ਚੱਕ ਕੇ ਜੇ ਕਿਸੇ ਪਾਸਿਓਂ ਕਹਿ ਦੀ।
ਨਹੀਂ ਸੀਲ ਬਹੁਤ ਹੈ ਬਸ। ਠੀਕ ਆ ਬਾਈ।
ਹਾਂ ਠੀਕ ਆ।
ਆਹ ਦੋ ਨੰਬਰ ਤੇ ਗੱਭਣ ਜਿਹੜੀ ਜਗਦੀਪ ਬਾਈ, ਇਹਦੇ ਬਾਰੇ ਦੱਸੀਏ ਹੁਣ।
ਇਹ ਬਾਈ ਐਚ ਐਫ ਤੇ ਜਰਸੀ ਦਾ ਕ੍ਰੋਸ ਆ, ਠੀਕ ਆ।
ਠੀਕ ਆ ਬਾਈ, ਠੀਕ ਆ,
ਮਾਲਕਾਂ ਨੇ ਆਪਾਂ ਨੂੰ ਦੂਜੇ ਸੂਏ ਆਖਿਆ, ਆਪਾਂ ਤੀਜੇ ਮੰਨ ਕੇ ਲਈ ਆ, ਬੂਥੀ ਬਾਥੀ ਵੇਖ ਲਾ, ਠੀਕ ਆ ਨਾ।
ਠੀਕ ਆ। ਹਾਂ ਚੰਗੀ ਗਾਂ ਚੰਗੀ।
ਜਿਹੜੀ ਚੀਜ਼ ਹੋਊਗੀ ਆਪਾਂ ਉਹੀ ਦੱਸਾਂਗੇ, ਠੀਕ ਆ।
ਨਹੀਂ ਸਹੀ ਗੱਲ ਆ ਬਾਈ ਜਗਦੀਪ।
ਉਹਨਾਂ ਨੇ ਕਿਹਾ ਸੀ ਵੀ ਬਾਈ ਪਲੱਸ ਚੋਇਆ ਵਾ।
ਠੀਕ ਆ ਬਾਈ, ਤੇ ਦੇਣਾ ਵੀ ਬਣਦਾ ਬਾਈ ਵੈੜ ਐਡੀ ਨੂੰ।
ਕੱਦ ਵੇਖ ਲੈ ਬਾਈ ਕਿੱਡਾ,
ਹੂੰ ਨਹੀਂ ਠੀਕ ਆ ਬਾਈ।
ਵੇਖ ਸਨੱਪ ਵੇਖ, ਜੈਲੀ ਜੁਲੀ ਬਹੁਤ ਆ।
ਹੂੰ
ਇਹ ਕਿੱਡਾ ਕੱਦ ਆ, ਇਹ ਦੋ ਚਾਰ ਦਿਨ ਸੁਣਦੀ ਨਹੀਂ ਬੱਚੀ।
ਨਹੀਂ ਸੁਣਦੀ, ਬਣ ਜੂ ਥੱਲੋਂ ਦਾ ਪਲਾਟ ਬਣ ਦੂ।
ਹਾਂ ਵੇਖ ਲੈ, ਲੈ
ਹੂੰ ਬਾਲੀ ਵੱਡੀ ਨਹੀਂ ਗੀ, ਅੰਗ ਹੀ ਚੰਗਾ।
ਅੰਗ ਚੰਗਾ।
ਹਾਂ ਖੁੱਲੀ ਗਾਂ, ਕਹਿਣ ਤੋਂ ਪਰ ਸਮੀ ਘੱਟ ਆ ਵਿਚਾਰੀ ਥੋੜੀ ਜੀ।
ਹਾਂ, ਸਮੀ ਘੱਟ ਆ।
ਹੂੰ
ਮੁੱਲ ਵੀ ਆਪਾਂ ਅੱਜ ਜਾਇਜ਼ ਹੀ ਕਰਨਾ ਇਹਦਾ,
ਕਿੰਨਾ ਬਾਈ?
ਛਿਆਹਠ ਹਜ਼ਾਰ ਚੋਂ ਸੌ ਕਿਲੋਮੀਟਰ ਦਵਾਂਗੇ ਪਹੁੰਚ।
ਇਹ ਵੀ ਪਹੁੰਚ ਥਣ ਮੱਝਾਂ ਵਰਗਾ ਨਾ।
ਹਾਂ, ਮਈਆਂ ਵਰਗਾ ਤੈਨੂੰ ਬਹਿ ਕੇ ਦਿਖਾ ਦਿੰਨੇ ਆ, ਜੈਲੀ ਜੁਲੀ ਇਹ ਵੀ ਬਹੁਤ ਆ
ਹੂੰ ਨਹੀਂ ਠੀਕ ਆ ਯਾਰ ਬਾਈ। ਹਜੇ ਦਿਨ ਤਾਂ ਲੈ ਜੂ ਪੰਜ ਸੱਤ ਬਾਈ।
ਬਾਈ। ਪੰਜ ਸੱਤ ਲੈ ਜੇ, ਚਾਰ ਲੈ ਜੇ ਹਨਾ, ਜਾਣੀ ਕਿ ਤਿਆਰੀਆਂ ਜਾਂ ਜਿੰਨਾ ਭਰ ਜੂਗੀ ਚੰਗੀ ਆ।
ਹੂੰ
ਜੈਲੀ ਜੁਲੀ ਇੰਨੀ ਆ, ਲੈ ਪਣਾ ਹੀ ਬੈਠਾ ਰਿਹਾ ਸਭ ਬਾਈ।
ਹਾਂ ਸਹੀ ਗੱਲ ਆ ਬਾਈ। ਹੂੰ
ਲੈ ਆਏ ਨਹੀਂ ਕਿ ਆਪਣਾ ਪੁੱਠੇ ਪਾਸੇ ਦੀ ਬਹਿ ਜਾ ਬੈਠ ਦੇ।
ਨਹੀਂ ਠੀਕ ਆ ਬਾਈ।
ਲੈ ਮਸ਼ੀਨ ਤੇ ਚੋਲਾ, ਹੱਥੀ ਚੋਲਾ ਲੈ।
ਆ ਇਹ ਚੀਜ਼ਾਂ ਮਿਲਦੀਆਂ ਘੱਟ ਆ ਜਗਦੀਪ ਬਾਈ ਪੈਸੇ ਲਾ ਕੇ।
ਹਾਂ, ਜੇ ਕੋਈ ਜੋੜਾ ਭੈਣ ਭਰਾ ਲੈ ਲੂਗਾ ਸਰਬ ਬਾਈ, ਇੰਨਾ ਵੀ ਆ, ਜੇ ਕੋਈ ਜੋੜਾ ਲੈ ਲੂਗਾ ਇਕੱਠਾ ਦੋ ਸੌ ਕਿਲੋਮੀਟਰ ਦਾ ਕਿਰਾਇਆ ਫ੍ਰੀ ਕਰ ਦਾਂਗੇ।
ਇਹ ਕਿ ਇਹ ਸ਼ਹਿਰ ਤੇ ਹਾਂ ਹਾਂ ਜੋੜੇ ਦਾ।
ਹਾਂ, ਹੋਰ ਦੱਸ, ਠੀਕ ਹੈ ਨਾ।
ਚੱਲ ਠੀਕ ਆ ਬਈ। ਲੈ ਵੀ ਮਿੱਤਰੋ ਵੱਡੀਆਂ। ਇੱਕ ਗੱਲ ਹੋਰ ਆ ਜਗਦੀਪ ਬਾਈ, ਜੇ ਇੱਕ ਲੱਖ ਸਤਾਰਾਂ ਹਜ਼ਾਰ ਰੁਪਈਆ ਬਣਦਾ ਇਹਨਾਂ ਦਾ ਜੋੜੇ ਦਾ ਹਨਾ, ਵਿੱਚੋਂ ਮਾੜੀ ਮੋਟੀ ਛੋੜ ਵੀ ਕਰ ਦੇਗਾ ਕੋਈ।
ਹਾਂ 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 ਛੋੜ ਕਰਾਂਗੇ ਯਾਰ, ਆਏ ਨਹੀਂ।
ਠੀਕ ਆ ਬਾਈ। ਅੱਛਾ ਨੰਬਰ ਕਿੰਨਾ ਜਗਦੀਪ ਬਾਈ ਆਪਣਾ?
ਨੰਬਰ ਆਪਣਾ ਹੈਗਾ, ਪਿੰਡ ਆਪਣਾ ਗੋਦੇ ਵਾਲਾ ਵੀਰੇ, ਜ਼ਿਲ੍ਹਾ ਵੀ ਆਪਾਂ ਨੂੰ ਮੋਗਾ ਪੈਂਦੀ ਆ, ਤਹਿਸੀਲ ਵੀ ਮੋਗਾ ਪੈਂਦਾ, ਠੀਕ ਆ।
ਜੀ ਜੀ ਜੀ
ਕੰਟੈਕਟ ਨੰਬਰ ਹੈਗਾ ਆਪਣਾ ਤਿਰਾਸੀ ਛੇ ਸੌ ਨੌ ਪੰਦਰਾਂ ਪੰਜ ਸੌ ਸੱਤ, ਤਿਰਾਸੀ ਛੇ ਸੌ ਨੌ ਪੰਦਰਾਂ ਪੰਜ ਸੌ ਸੱਤ।
ਇੱਕ ਵਾਰੀ ਹੋਰ ਬੋਲ ਦਿਓ। ਠੀਕ ਹੈ ਬਈ, ਇਸ ਨੰਬਰ ਤੇ ਕਰ ਲਓ ਬਾਈ ਨਾਲ ਗੱਲਬਾਤ ਮਿੱਤਰੋ। ਪਿੰਡ ਤੁਹਾਨੂੰ ਦੱਸ ਦਿੱਤਾ, ਐਡਰੈਸ ਪ੍ਰੋਪਰ ਜਾਣਕਾਰੀ ਦੇ ਮੁਤਾਬਕ ਲਿਆ ਦਿੱਤਾ। ਅਗਲੀ ਕਾਰਵਾਈ ਲਈ ਨੰਬਰ ਸਕਰੀਨ ਦੇ ਉੱਤੇ ਆ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।